ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸ਼ੁਰੂ ਕੀਤਾ ਹੋਇਆ ਹੈ ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸ ਤੇ ਅੱਜ ਆਪਾਂ ਵਿਚਾਰਾ ਕਰਨੀ ਹੈ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਦੇ ਸਮਾਜਿਕ ਹਾਲਾਤਾਂ ਬਾਰੇ ਕਿ ਉਸ ਵੇਲੇ ਸਮਾਜਿਕ ਹਾਲਾਤ ਕੀ ਕੀ ਸੀ ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਤਾਂ ਭਾਰਤ ਦੇ ਵਿੱਚ ਉਸ ਵੇਲੇ ਦੋ ਵੱਡੀਆਂ ਕੌਮਾਂ ਸਨ, ਹਿੰਦੂ ਅਤੇ ਮੁਸਲਮਾਨ। ਇਹਨਾਂ ਦੀ ਧਾਰਮਿਕ ਅਤੇ ਸਮਾਜਿਕ ਅਸੂਲਾਂ ਵਿੱਚ ਬਹੁਤ ਫਰਕ ਸੀ, ਜਿਸ ਕਾਰਨ ਇਹ ਆਪਸ ਵਿੱਚ ਲੜਦੇ ਝਗੜਦੇ ਰਹਿੰਦੇ ਸਨ। ਲਾਲਾ ਦੌਲਤ ਰਾਏ ਆਰੀਆ ਜੀ ਦੀ ਉਹ ਤੁਕ ਯਾਦ ਆ ਰਹੀ ਹੈ ਜੋ ਉਸ ਵੇਲੇ ਉਹਨਾਂ ਨੇ ਕਹੀ ਸੀ, ਮੁਲਕ ਕੀ ਜ਼ਬਾਨ ਏਕ ਨਾ ਥੀ, ਮੁਲਕ ਕੀ ਜ਼ਬਾਨ ਏਕ ਨਾ ਥੀ, ਧਰਮੋਂ ਕੇ ਸਿਧਾਂਤ ਏਕ ਨਾ ਥੇ। ਅੱਜ ਐਸੇ ਸਮਾਜ ਬਾਰੇ ਸਮਝਾਂਗੇ ਜੀ। ਹਿੰਦੂ ਸਮਾਜ ਚਾਰ ਵਰਨਾਂ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਵਿੱਚ ਵੰਡਿਆ ਹੋਇਆ ਸੀ। ਬ੍ਰਾਹਮਣ ਵਰਗ ਬਾਕੀ ਦੇ ਤਿੰਨ ਵਰਨਾਂ ਦੇ ਲੋਕਾਂ ਉੱਤੇ ਰਾਜ ਕਰਦਾ ਸੀ। ਬ੍ਰਾਹਮਣ ਦਾ ਕੰਮ ਧਾਰਮਿਕ ਪੁਸਤਕਾਂ ਪੜ੍ਹ ਕੇ ਲੋਕਾਂ ਦੇ ਅੰਦਰ ਧਰਮ ਦਾ ਪ੍ਰਚਾਰ ਕਰਨਾ ਸੀ। ਖੱਤਰੀਆਂ ਦਾ ਕੰਮ ਜੰਗਾਂ ਯੁੱਧਾਂ ਵਿੱਚ ਲੜਨਾ ਸੀ। ਵੈਸ਼ ਦਾ ਕੰਮ ਖੇਤੀਬਾੜੀ ਤੇ ਵਪਾਰ ਕਰਨਾ ਸੀ ਤੇ ਸ਼ੂਦਰਾਂ ਦਾ ਕੰਮ ਬਾਕੀ ਦੇ ਬਚੇ ਤਿੰਨ ਵਰਗਾਂ ਦੇ ਲੋਕਾਂ ਦੀ ਨਿਸਵਾਰਥ ਹੋ ਕੇ ਸੇਵਾ ਕਰਨੀ ਸੀ। ਉਹਨਾਂ ਨੂੰ ਨੀਚ ਸਮਝਿਆ ਜਾਂਦਾ ਸੀ। ਬ੍ਰਾਹਮਣ ਦੀ ਸਿੱਖਿਆ ਦੇ ਅਸਰ ਕਾਰਨ ਸ਼ੂਦਰਾਂ ਤੋਂ ਸਭ ਦੂਰ ਰਹਿੰਦੇ ਸਨ, ਅਛੂਤ ਸਮਝਿਆ ਜਾਂਦਾ ਸੀ। ਸ਼ੂਦਰਾਂ ਨੂੰ ਪ੍ਰਭੂ ਭਗਤੀ ਦਾ ਕੋਈ ਅਧਿਕਾਰ ਨਹੀਂ ਸੀ। ਉਸ ਵੇਲੇ ਦੀ ਕੁਝ ਧਾਰਮਿਕ ਪੁਸਤਕਾਂ ਤੋਂ ਹਵਾਲੇ ਡਿਸਕਸ ਕਰ ਲੈਂਦੇ ਹਾਂ। ਵਰਨ ਵੰਡ ਬਾਰੇ, ਬ੍ਰਾਹਮਣ ਦੀ ਉੱਚਤਾ ਕਿਵੇਂ ਬਣੀ ਹੋਈ ਸੀ, ਸ਼ੂਦਰਾਂ ਦੀ ਦੁਰਦਸ਼ਾ ਕੀ ਸੀ, ਸੂਰਮਿਆਂ ਦੇ ਹਾਲਾਤ ਕਿਹੋ ਜਿਹੇ ਸੀ, ਬੇਈਮਾਨੀ ਅਤੇ ਰਿਸ਼ਵਤਖੋਰੀ ਬਾਰੇ ਗੱਲ ਕਰਾਂਗੇ, ਸਮਾਜ ਵਿੱਚ ਇਸਤਰੀ ਦੀ ਉਸ ਵੇਲੇ ਕੀ ਦਸ਼ਾ ਸੀ। ਇਹ ਸਾਰੇ ਟੌਪਿਕ ਆਪਾਂ ਇੱਕ ਇੱਕ ਕਰਕੇ ਸਮਝਦੇ ਹਾਂ। ਫਸਟ, ਵਰਨ ਵੰਡ ਬਾਰੇ ਡਿਸਕਸ ਕਰਦੇ ਹਾਂ। ਬ੍ਰਾਹਮਣ ਦੇ ਮੁਤਾਬਿਕ ਜਦੋਂ ਦੇਵਤਿਆਂ ਨੇ ਪੁਰਸ਼ ਨੂੰ ਵੰਡਿਆ ਤੇ ਜਿੰਨੇ ਉਸਦੇ ਭਾਗ ਉਹਨਾਂ ਨੇ ਕੀਤੇ, ਜਿਵੇਂ ਮੂੰਹ ਤੋਂ ਲੈ ਕੇ ਭੁਜਾਵਾਂ ਬਾਹਾਂ ਤੱਕ, ਉਹਨਾਂ ਨੂੰ ਕੀ ਆਖਿਆ, ਹੱਥਾਂ ਪੈਰਾਂ ਨੂੰ ਕੀ ਆਖਿਆ? ਬ੍ਰਾਹਮਣ ਉਸ ਦਾ ਮੂੰਹ ਸੀ, ਉਸ ਦੀ ਦੋਨੋਂ ਬਾਹਾਂ ਜਾਂ ਭੁਜਾਵਾਂ ਜੋ ਖੱਤਰੀ ਬਣੇ, ਉਸ ਦੇ ਰਾਣਾ ਯਾਨੀ ਪੱਟਾਂ ਤੇ ਲੱਤਾਂ ਤੋਂ ਵੈਸ਼ ਬਣੇ, ਪੈਰਾਂ ਤੋਂ ਸ਼ੂਦਰ ਬਣੇ। ਸੈਕਿੰਡ, ਬ੍ਰਾਹਮਣ ਦੀ ਉੱਚਤਾ ਉਸ ਵੇਲੇ ਕਿਵੇਂ ਬਣੀ ਹੋਈ ਸੀ? ਮੂਰਖ ਹੋਵੇ ਭਾਵੇਂ ਪੜ੍ਹਿਆ ਲਿਖਿਆ ਹੋਵੇ, ਪੰਡਤ ਹੀ ਵੱਡਾ ਦੇਵਤਾ ਹੈ। ਬ੍ਰਾਹਮਣ ਜੇ ਵੇਦ ਦੇ ਵਿਰੁੱਧ ਵੀ ਕਰਮ ਕਮਾ ਬੈਠੇ ਤਾਂ ਵੀ ਉਹ ਦੋਸ਼ੀ ਨਹੀਂ ਹੁੰਦਾ ਸੀ। ਜੇ ਬ੍ਰਾਹਮਣ ਚੋਰੀ ਦੇ ਅਪਰਾਧ ਵਿੱਚ ਵੀ ਰੰਗੇ ਹੱਥੋਂ ਫੜ ਲਿਆ ਜਾਵੇ ਤਾਂ ਵੀ ਉਸ ਨੂੰ ਚੋਰੀ ਦੀ ਸਜ਼ਾ ਨਹੀਂ ਮਿਲਦੀ ਸੀ। ਥਰਡ ਦੇਖ ਲੈਂਦੇ ਹਾਂ, ਸ਼ੂਦਰਾਂ ਦੀ ਦੁਰਦਸ਼ਾ ਉਸ ਵੇਲੇ ਕਿਵੇਂ ਸੀ। ਸ਼ੂਦਰ ਨੂੰ ਅਕਲ ਨਾ ਦੇਵੋ, ਹਵਨ ਤੋਂ ਅਨਾਜ ਵੀ ਨਾ ਦੇਵੋ, ਧਰਮ ਦੀ ਸਿੱਖਿਆ ਵੀ ਨਾ ਦੇਵੋ, ਸ਼ੂਦਰ ਦੀ ਬੁੱਧੀ ਨੂੰ ਵਿਕਸਿਤ ਨਾ ਹੋਣ ਦੇਵੋ, ਧਰਮ ਦੀ ਗੱਲਾਂ ਤੋਂ ਅਣਜਾਣ ਰੱਖੋ। ਸ਼ੂਦਰ ਨੂੰ ਧਨ ਦੌਲਤ ਜਮ੍ਹਾਂ ਕਰਨ ਦਾ ਕੋਈ ਅਧਿਕਾਰ ਨਹੀਂ ਸੀ। ਜੇ ਕਪਿਲ ਗਾਂ ਦਾ ਦੁੱਧ ਪੀ ਲਵੇ ਜਾਂ ਵੇਦ ਦੇ ਦੋ ਅੱਖਰ ਪੜ੍ਹ ਲਵੇ ਤਾਂ ਉਹ ਸਿੱਧਾ ਨਰਕਾਂ ਨੂੰ ਜਾਵੇਗਾ। ਉਸ ਵੇਲੇ ਇਹੀ ਹਾਲਾਤ ਬਣੇ ਹੋਏ ਸਨ। ਪੈਰਾਂ ਤੋਂ ਜੰਮੇ ਹੋਣ ਕਾਰਨ ਜੇ ਕੋਈ ਸ਼ੂਦਰ ਊਚ ਜਾਤੀ ਨੂੰ ਕਠੋਰ ਵਚਨ ਕਹਿ ਦੇਵੇ ਤਾਂ ਉਸ ਦੀ ਜੀਭ ਕੱਟ ਦਿੱਤੀ ਜਾਂਦੀ ਸੀ। ਇਹ ਬਾਹਮਣੀ ਧਰਮ ਪੁਸਤਕਾਂ ਕਿ ਅੱਜ ਚਾਹੇ ਮਨੁੱਖ ਬਹੁਤ ਪੜ੍ਹ ਲਿਖ ਲਿਆ ਹੈ, ਪਰ ਲੋਕਾਂ ਦੇ ਮਨਾਂ ਵਿੱਚੋਂ ਨੀਚ ਜਾਤਾਂ ਵਾਲਿਆਂ ਪ੍ਰਤੀ ਵਿਚਾਰ ਹੁਣ ਤੱਕ ਵੀ ਨਹੀਂ ਬਦਲੇ ਹਨ। ਗੁਰੂ ਨਾਨਕ ਸਾਹਿਬ ਜੀ ਨੇ ਬ੍ਰਾਹਮਣ ਦੀ ਵਰਨ ਵੰਡ ਵਿਰੁੱਧ ਆਵਾਜ਼ ਉਠਾਈ ਅਤੇ ਨੀਚ ਕਹੇ ਜਾਂਦੇ ਲੋਕਾਂ ਦਾ ਪੱਖ ਲਿਆ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆ ਸੋ ਕਿਆ ਰੀਸ। ਜਿੱਥੈ ਨੀਚ ਸਮਾਲੀਅਣ, ਤਿੱਥੈ ਨਦਰ ਤੇਰੀ ਬਖਸ਼ੀਸ। ਸ੍ਰੀ ਰਾਗ ਮਹੱਲਾ ਪਹਿਲਾ, ਅੰਕ ਪੰਦਰਾਂ। ਫੋਰਥ ਹਿੱਸੇ ਵਿੱਚ ਆਪਾਂ ਗੱਲ ਕਰਾਂਗੇ ਸੂਰਮਿਆਂ ਦੇ ਹਾਲਾਤਾਂ ਦੀ। ਸਦੀਆਂ ਤੋਂ ਗੁਲਾਮੀ ਨੇ ਲੋਕਾਂ ਨੂੰ ਕਾਇਰ ਅਤੇ ਬੁਜ਼ਦਿਲ ਬਣਾ ਰੱਖਿਆ ਸੀ। ਆਪਣੇ ਆਪ ਨੂੰ ਖੱਤਰੀ ਕਹਾਉਣ ਵਾਲੇ ਲੋਕਾਂ ਵਿੱਚੋਂ ਬਹਾਦਰੀ ਲਗਭਗ ਖਤਮ ਹੀ ਹੋ ਚੁੱਕੀ ਸੀ। ਖੱਤਰੀਆਂ ਦੀ ਹਾਲਤ ਇੱਥੋਂ ਤੱਕ ਨਿੱਘਰ ਚੁੱਕੀ ਸੀ ਕਿ ਇੱਕ ਪਾਸੇ ਤਾਂ ਉਹ ਗਾਂ ਨੂੰ ਪਵਿੱਤਰ ਮਾਤਾ ਸਮਝਦੇ ਸਨ ਤੇ ਦੂਜੇ ਪਾਸੇ ਮੁਗਲਾਂ ਦੀ ਅਧੀਨਗੀ ਕਾਰਨ ਗਊਆਂ ਅਤੇ ਬ੍ਰਾਹਮਣਾਂ ਉੱਤੇ ਟੈਕਸ ਲਾਉਂਦੇ ਸਨ। ਉਹਨਾਂ ਦੀ ਦਸ਼ਾ ਬਾਰੇ ਗੁਰੂ ਸਾਹਿਬ ਜੀ ਇੰਜ ਆਖਦੇ ਹਨ: ਗਊ ਬ੍ਰਾਹਮਣ ਕੋ ਕਰ ਲਾਵੋ ਗੋਬਰ ਤਰਨ ਨ ਜਾਈ, ਧੋਤੀ ਟਿੱਕਾ ਤੈ ਜਪਮਾਲੀ, ਧਾਨ ਮਲੇਛਾ ਖਾਈ, ਅੰਤਰ ਪੂਜਾ ਪੜ੍ਹੇ ਕਤੇਬਾ, ਸੰਜਮ ਤੁਰ ਕਾ ਭਾਈ। ਵਾਰ ਆਸਾ, ਸ਼ਲੋਕ ਮਹੱਲਾ ਪਹਿਲਾ, ਅੰਕ ਚਾਰ ਸੌ ਇਕਹੱਤਰ। ਫਿਫਥ ਪੁਆਇੰਟ ਵਿੱਚ ਆਪਾਂ ਗੱਲ ਕਰਾਂਗੇ ਉਸ ਵੇਲੇ ਦੀ ਬੇਈਮਾਨੀ ਤੇ ਰਿਸ਼ਵਤਖੋਰੀ ਦੀ। ਸਰਕਾਰ ਵੱਲੋਂ ਕਾਜ਼ੀਆਂ ਨੂੰ ਇਨਸਾਫ ਦੀ ਕੁਰਸੀ ਉੱਤੇ ਬਿਠਾਇਆ ਗਿਆ ਸੀ, ਜੋ ਮੁਸਲਮਾਨੀ ਸ਼ਰ੍ਹਾ, ਸ਼ਰ੍ਹਾ ਮਤਲਬ ਇੱਥੇ ਨਿਆਂ, ਨਿਆਂ ਮੁਤਾਬਿਕ ਆਪਣੇ ਫੈਸਲੇ ਸੁਣਾਉਂਦੇ ਸਨ। ਇਹ ਲੋਕ ਵੱਡੇ ਧਰਮੀ, ਇਮਾਨਦਾਰ ਨਜ਼ਰ ਆਉਂਦੇ ਸਨ, ਪਰ ਆਚਰਣ ਦੇ ਪੱਖੋਂ ਇਹਨਾਂ ਦਾ ਦਿਵਾਲਾ ਨਿਕਲ ਚੁੱਕਿਆ ਸੀ। ਰਿਸ਼ਵਤ ਲੈ ਕੇ ਫੈਸਲੇ ਬਦਲਣੇ, ਦੋਸ਼ੀ ਨੂੰ ਬਰੀ ਕਰ ਦੇਣਾ, ਨਿਰਦੋਸ਼ ਨੂੰ ਸਜ਼ਾ ਦਿੰਦੇ ਸਨ। ਗੁਰੂ ਜੀ ਆਖਦੇ ਹਨ, ਲੋਕਾਂ ਦਾ ਆਚਰਣ ਬਹੁਤ ਨਿੱਘਰ ਚੁੱਕਿਆ ਸੀ। ਆਪਣੇ ਆਪ ਨੂੰ ਧਰਮੀ ਅਖਵਾਉਣ ਵਾਲੇ ਲੋਕ ਲੁਕ ਛਿਪ ਕੇ ਵਿਕਾਰ ਪਾਪ ਕਰਕੇ ਬਾਹਰੀ ਭੇਖ ਨਾਲ ਇਹ ਜ਼ਾਹਿਰ ਕਰਦੇ ਸਨ ਕਿ ਉਹ ਤਾਂ ਧਰਮ ਦੀ ਕਮਾਈ ਕਰ ਰਹੇ ਹਨ। ਇਸ ਨੂੰ ਗੁਰਬਾਣੀ ਅਨੁਸਾਰ ਸਮਝਦੇ ਹਾਂ।
ਸਤੀ ਪਾਪ ਕਰ ਸਤ ਕਮਾਏ, ਗੁਰ ਦੀਖਿਆ ਘਰ ਦੇਵਣ ਜਾਏ, ਇਸਤਰੀ ਪੁਰਖੈ ਖੱਟੈ ਪਾਉ, ਭਾਵੇਂ ਆਵੋ ਭਾਵੇਂ ਜਾਓ। ਰਾਮਕਲੀ ਕੀ ਵਾਰ, ਸ਼ਲੋਕ ਮਹੱਲਾ ਪਹਿਲਾ, ਅੰਕ ਨੌ ਸੌ ਇਕਵੰਜਾ। ਸਿੱਖ ਸਮਾਜ ਅੰਦਰ ਇਸਤਰੀ ਦੀ ਦਸ਼ਾ ਬਹੁਤ ਖਰਾਬ ਸੀ। ਉਸ ਵੇਲੇ ਤਾਂ ਉਸ ਦਾ ਕੰਮ ਘਰ ਦੀ ਰੋਟੀ ਪਕਾਉਣਾ, ਘਰ ਦੇ ਛੋਟੇ-ਮੋਟੇ ਕੰਮ ਕਰਨਾ, ਬੱਚੇ ਪੈਦਾ ਕਰਨਾ ਸੀ। ਉਸ ਦੀ ਆਪਣੀ ਕੋਈ ਮਰਜ਼ੀ ਨਹੀਂ ਸੀ। ਬਟ ਜੇ ਅੱਜ ਦੇ ਹਾਲਾਤ ਦੇਖੀਏ ਤਾਂ ਇਸਤਰੀ ਦੇ ਹੱਕ ਵਿੱਚ ਕਾਫੀ ਸਾਰੇ ਕਾਨੂੰਨ ਵੀ ਬਣ ਚੁੱਕੇ ਹਨ। ਉਸ ਵੇਲੇ ਤਾਂ ਇਸਤਰੀ ਨੂੰ ਸੋਚਣ ਦਾ ਵੀ ਹੱਕ ਨਹੀਂ ਸੀ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਅੱਜ ਆਪਾਂ ਸਾਰੇ ਇੱਥੇ ਵਿਚਾਰਾ ਕਰ ਪਾ ਰਹੇ ਹਾਂ। ਉਸ ਵੇਲੇ ਤਾਂ ਉਸ ਦਾ ਧਰਮ ਕਰਮ ਆਪਣੇ ਪਤੀ ਪਰਮੇਸ਼ਰ ਨੂੰ ਹੀ ਖੁਸ਼ ਰੱਖਣਾ ਸੀ। ਪਤੀ ਦੇ ਮਰਨ ਮਗਰੋਂ ਮਜਬੂਰਨ ਉਸ ਨੂੰ ਸਤੀ ਵੀ ਹੋਣਾ ਪੈਂਦਾ ਸੀ ਤੇ ਹੁਣ ਤੇ ਸਤੀ ਪ੍ਰਥਾ ਖਿਲਾਫ ਕੜੇ ਕਾਨੂੰਨ ਬਣ ਚੁੱਕੇ ਹਨ। ਲਗਭਗ ਹੁਣ ਸਤੀ ਪ੍ਰਥਾ ਖਤਮ ਹੀ ਹੋ ਚੁੱਕੀ ਹੈ। ਇੱਥੋਂ ਹੀ ਬਸ ਨਹੀਂ ਸੀ, ਧਰਮ ਮੰਦਰਾਂ ਦੇ ਪੁਜਾਰੀਆਂ ਦੀ ਕਾਮ ਭੁੱਖ ਦੂਰ ਕਰਨ ਲਈ ਵੀ ਇਸਤਰੀ ਨੂੰ ਦੇਵਦਾਸੀ ਬਣਨਾ ਪੈਂਦਾ ਸੀ। ਅੱਜ ਵੀ ਮੁਸਲਮਾਨ ਪਰਿਵਾਰਾਂ ਵਿੱਚ ਇਸਤਰੀ ਨੂੰ ਮਸਜਿਦ ਜਾਣ ਦਾ ਅਧਿਕਾਰ ਨਹੀਂ ਹੈਗਾ। ਐਸੇ ਸਮਿਆਂ ਵਿੱਚ ਗੁਰੂ ਸਾਹਿਬ ਜੀ ਨੇ ਇਸਤਰੀ ਨਾਲ ਹੋ ਰਹੇ ਧਰੋਹ, ਅਨਿਆਏ ਵਿਰੁੱਧ ਆਵਾਜ਼ ਉਠਾਈ ਅਤੇ ਆਖਿਆ ਕਿ ਜਿਸ ਇਸਤਰੀ ਨੇ ਧਰਮੀ ਰਾਜਿਆਂ, ਭਗਤਾਂ, ਫਿਲਾਸਫਰਾਂ, ਸੂਰਮਿਆਂ ਨੂੰ ਜਨਮ ਦਿੱਤਾ ਹੈ, ਉਸ ਨੂੰ ਮੰਦਾ ਨਹੀਂ ਆਖਿਆ ਜਾ ਜਾ ਸਕਦਾ। ਸੱਚਾ ਧਰਮ ਲਿੰਗ ਵਿਤਕਰੇ ਨੂੰ ਸਵੀਕਾਰ ਨਹੀਂ ਕਰਦਾ। ਰੱਬ ਦੀ ਨਿਗਾਹ ਵਿੱਚ ਇਸਤਰੀ ਪੁਰਸ਼ ਬਰਾਬਰ ਹਨ। ਚਲੋ ਫਿਰ ਗੁਰਬਾਣੀ ਤੋਂ ਵੀ ਸਮਝ ਲੈਂਦੇ ਹਾਂ। ਭੰਡ ਜੰਮੀਐ ਭੰਡ ਨਿਮੀਐ ਭੰਡ ਮੰਗਨ ਵਿਆਉ, ਭੰਡੋ ਹੋਵੈ ਦੋਸਤੀ ਭੰਡੋ ਚਲੇ ਰਾਹੋ। ਭੰਡ ਮੁਆ ਭੰਡ ਪਾਲੀਐ ਭੰਡ ਹੋਵੇ ਬੰਦਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਆਸਾ ਕੀ ਵਾਰ, ਮਹੱਲਾ ਪਹਿਲਾ, ਅੰਕ ਚਾਰ ਸੌ ਤਿਹੱਤਰ। ਸੋ ਗੁਰੂ ਸਾਹਿਬ ਜੀ ਆਗਮਨ ਸਮੇਂ ਸਮਾਜ ਵਿੱਚ ਕਈ ਤਰ੍ਹਾਂ ਦੇ ਮਤ ਮਤਾਂਤਰ ਸਨ। ਸ਼ੂਦਰਾਂ ਅਤੇ ਇਸਤਰੀਆਂ ਨਾਲ ਪਸ਼ੂਆਂ ਤੋਂ ਵੀ ਬੁਰਾ ਸਲੂਕ ਕੀਤਾ ਜਾਂਦਾ ਸੀ। ਰਿਸ਼ਵਤਖੋਰੀ ਚਾਰੋਂ ਪਾਸੇ ਫੈਲੀ ਹੋਈ ਸੀ। ਮਨੁੱਖੀ ਸਮਾਜ ਵਿੱਚ ਧਾਰਮਿਕ ਅਤੇ ਸਦਾਚਾਰਕ ਗੁਣਾਂ ਦਾ ਤਾਂ ਸਫਾਇਆ ਹੀ ਹੋ ਚੁੱਕਿਆ ਸੀ। ਗੁਰੂ ਸਾਹਿਬ ਜੀ ਨੇ ਇਹਨਾਂ ਹਾਲਾਤਾਂ ਉੱਤੇ ਠੱਲ੍ਹ ਪਾਈ, ਸਮਾਜ ਨੂੰ ਨਵੀਂ ਦਿਸ਼ਾ ਦਿੱਤੀ, ਸਮਾਨਤਾ ਦੀ ਗੱਲ ਕੀਤੀ, ਵਿਤਕਰੇ ਦਾ ਵਿਰੋਧ ਕੀਤਾ। ਆਮ ਤੇ ਦੁਖੀ ਜਨਤਾ ਗੁਰੂ ਸਾਹਿਬ ਜੀ ਦੀ ਮੁਰੀਦ ਬਣ ਚੁੱਕੀ ਸੀ, ਕਿਉਂਕਿ ਉਹ ਵੀ ਕਰਮਕਾਂਡ ਪਖੰਡਾਂ, ਦਿਖਾਵੇ ਵਾਲੀ ਜ਼ਿੰਦਗੀ ਤੋਂ ਦੁਖੀ ਹੋ ਚੁੱਕੇ ਸਨ। ਗੁਰੂ ਸਾਹਿਬ ਜੀ ਉਸ ਵੇਲੇ ਉਹਨਾਂ ਲਈ ਉਮੀਦ ਦੀ ਕਿਰਨ ਸਨ। ਉਸ ਵੇਲੇ ਚਾਰੋਂ ਪਾਸੇ ਧਰੋਹ ਧੱਕਾ ਚੱਲ ਰਿਹਾ ਸੀ। ਗੁਰੂ ਸਾਹਿਬ ਜੀ ਨੇ ਗੁਣਾਂ ਨੂੰ ਅੱਗੇ ਕੀਤਾ, ਸੱਚ ਨਾਲ ਜੋੜਿਆ, ਅਮਨ ਸ਼ਾਂਤੀ ਨਾਲ ਸਾਂਝੀਵਾਲਤਾ ਦਾ ਸੰਦੇਸ਼ ਦੇ ਕੇ ਇਤਿਹਾਸ ਰਚ ਦਿੱਤਾ। ਧੰਨਵਾਦ ਜੀ। ਇਹ ਸਨ ਅੱਜ ਦੀਆਂ ਵਿਚਾਰਾਂ। ਅਗਲੀਆਂ ਵਿਚਾਰਾਂ ਆਪਾਂ ਅਗਲੀ ਕਲਾਸ ਦੇ ਵਿੱਚ ਡਿਸਕਸ ਕਰਾਂਗੇ।